ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਫੇਰ ਤੋਂ ਆਪਾਂ ਤੁਹਾਡੇ ਲਈ Pure Chanderi ਦੇ ਵਿੱਚ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਰਹਿਣੀ ਹੈ। ਜਿਵੇਂ ਗਰਮੀਆਂ ਦੇ ਇਹ ਪਾਰਟੀ ਵੀਅਰ ਸੂਟ ਹੈ, ਡਿਜ਼ਾਈਨਰ ਸੂਟ ਹੈ, ਜਿਵੇਂ ਦੇ ਮਰਜ਼ੀ ਓਕੇਜ਼ਨ ਤੇ ਆਪਾਂ ਵੀਅਰ ਕਰ ਸਕਦੇ ਹਾਂ। ਸ਼ਰਟ ਤੇ ਲਾਈਨਿੰਗ ਲੱਗਣੀ ਹੈ ਜੀ, ਬਾਟਮ ਤੇ ਲਾਈਨਿੰਗ ਦੀ ਤੁਹਾਡੀ ਆਪਣੀ ਚੁਆਇਸ ਹੈ। ਵੈਸੇ ਮੇਰੇ ਅਕੋਰਡਿੰਗ ਕੋਈ ਨੀਡ ਨਹੀਂ ਹੈਗੀ ਬਾਟਮ ਤੇ, ਕਿ ਪਿਓਰ ਕਾਟਨ ਦੀ ਬਾਟਮ ਰਹਿਣੀ ਹੈ। Pure Chanderi ਦੇ ਵਿੱਚ ਸੂਟ ਰਹਿਣਗੇ ਤੇ ਬੜੀ ਪਿਆਰੀ ਕਲੈਕਸ਼ਨ ਹੈ। ਪ੍ਰਾਈਸ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਕੇ ਪੇਮੈਂਟ ਕਰਨੀ ਹੁੰਦੀ ਹੈ ਬੁਕਿੰਗ ਤੋਂ ਬਾਅਦ, ਤਾਂ ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ। ਤੇ ਜਿਨ੍ਹਾਂ ਨੂੰ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਵੀ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬਹੁਤ ਪਿਆਰੀ ਕਲੈਕਸ਼ਨ ਹੈ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਨਾ ਨਾ ਭੁੱਲਿਓ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇੱਕ ਆਫ ਵਾਈਟ ਕਲਰ ਦੇ ਵਿੱਚ ਹੈ ਜੀ, ਬਿਲਕੁਲ Pure Chanderi ਦੇ ਵਿੱਚ ਸੂਟ ਰਹਿਣਗੇ ਅੱਜ ਦੇ ਵੀ ਆਪਣੇ। ਤੇ ਕੱਲ ਵੀ ਆਪਾਂ ਚੰਦੇਰੀ ਦੀ ਵੀਡੀਓ ਪਾਈ ਸੀਗੀ ਤੇ ਅੱਜ ਫੇਰ ਆਪਾਂ ਬਹੁਤ ਪਿਆਰੇ ਸੂਟ ਲੈ ਕੇ ਆਏ ਚੰਦੇਰੀ ਦੇ। ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ, ਦੇਖੋ ਇਹ ਸਾਰਾ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਬਹੁਤ ਪਿਆਰਾ ਸੂਟ ਬਣਿਆ। ਆਫ ਵਾਈਟ ਕਲਰ ਦੇ ਵਿੱਚ ਹੈ ਜੀ। ਇਹ ਬਾਟਮ ਆ ਗਈ ਪਿਓਰ ਕਾਟਨ ਦੀ ਤੇ ਔਰਗੈਂਜ਼ਾ ਦਾ ਦੁਪੱਟਾ ਨਾਲ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ। ਇਹ ਦੇਖੋ, ਬਹੁਤ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ, ਇਸ ਦੇ ਨਾਲ ਔਰਗੈਂਜ਼ਾ ਦਾ ਦੁਪੱਟਾ। ਵੈਸੇ ਜ਼ਿਆਦਾਤਰ ਚੰਦੇਰੀ ਦੇ ਹੀ ਦੁਪੱਟੇ ਰਹਿਣਗੇ। Pure Chanderi ਦੀ ਸ਼ਰਟ ਹੈ, ਆਫ ਵਾਈਟ ਕਲਰ ਦੇ ਵਿੱਚ ਸੂਟ 3800 ਪ੍ਰਾਈਸ ਦੇ ਨਾਲ, 3800 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਸਿੰਗਲ ਹੀ ਹੈ ਸੂਟ। ਵੈਸੇ ਕਈ ਸੂਟਾਂ ਦੇ ਵਿੱਚ ਆਪਣੇ ਕੋਲ ਕਲਰ ਆਪਸ਼ਨ ਹੈਗੀ ਆ। ਆਹ ਦੇਖੋ ਕਿੰਨਾ ਪਿਆਰਾ, ਬੜਾ ਸੋਹਣਾ ਪੀਚ ਪਿੰਕ ਪੀਚ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ ਕਲਰ ਹੈ ਇਹ, ਨਾ ਤਾਂ ਪਿੰਕ ਹੈ ਨਾ ਪੀਚ ਹੈ। Pure Chanderi ਦੇ ਵਿੱਚ ਇਸ ਦੀ ਸ਼ਰਟ, Pure Chanderi ਦਾ ਹੀ ਦੁਪੱਟਾ ਰਹਿਣਾ ਤੇ ਪਿਓਰ ਕਾਟਨ ਦੀ ਬਾਟਮ।
ਬਹੁਤ ਪਿਆਰਾ ਪਿਓਰ, ਬਿਲਕੁਲ ਲਾਈਟ weight ਦੇਖੋ, Pure Chanderi ਦੇ ਵਿੱਚ। ਨੀਚੇ ਦੂਜੇ ਸੂਟ ਦੀ ਥੋੜੀ ਰਿਫਲੈਕਸ਼ਨ ਆ ਰਹੀ ਹੈ, ਆਪਾਂ ਇਸ ਕਰਕੇ ਇਹਦੇ ਨੀਚੇ ਬਾਟਮ ਲਗਾ ਲਾਂਗੇ ਆਪਾਂ ਆਪਣੇ ਸੂਟ ਦੀ, ਕਿਉਂਕਿ ਫਿਰ ਨੀਚੇ ਕਿਉਂਕਿ ਕਲਰਫੁੱਲ ਉਹ ਦੂਜੀ ਸੂਟ ਤਾਂ ਝਲਕ ਦਿਖੀ ਜਾਂਦੀ ਹੁੰਦੀ ਹੈ ਨਾਲ। ਬਹੁਤ ਪਿਆਰਾ ਇਹ ਸਾਰਾ ਵਰਕ ਕੀਤਾ ਹੋਇਆ। ਦੇਖੋ ਉੱਪਰ ਜਿਹੜਾ ਕਰੀਮ ਥ੍ਰੈਡ ਦੇ ਨਾਲ ਦਿਖ ਰਿਹਾ ਤੁਹਾਨੂੰ, ਇਹ ਸਾਰਾ ਵਰਕ ਹੈ। ਬਹੁਤ ਸੋਹਣਾ ਵਰਕ, ਘੇਰੇ ਤੱਕ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਵਰਕ ਕੀਤਾ ਹੋਇਆ। ਇਹ ਬਹੁਤ ਸੋਹਣੀ ਲੇਸ ਲੱਗੀ ਹੋਈ ਹੈ। ਇਹ ਲੇਸ ਨੂੰ ਜੇ ਤੁਸੀਂ ਘੇਰੇ ਤੇ ਨਹੀਂ ਵੀ ਰੱਖਣਾ, ਆਪਾਂ ਬਾਜ਼ੂ ਤੇ ਵੀ ਲਾ ਸਕਦੇ ਹਾਂ ਇਹ ਵਾਲੇ ਲੇਸ ਨੂੰ ਉਤਾਰ ਕੇ। ਇਹ ਲੁੱਕ ਆ ਜਾਣੀ। ਪੂਰੀ ਸ਼ਰਟ ਤੇ ਵਰਕ ਹੈ, ਪਿਓਰ ਕਾਟਨ ਦੀ ਬਾਟਮ ਹੈ, Pure Chanderi ਦੀ ਇਹ ਸ਼ਰਟ ਹੈ ਜੀ ਨਾਲ। ਬੜਾ ਸੋਹਣਾ ਪੀਚ ਪਿੰਕ ਕਲਰ ਸੂਟ ਦਾ ਤੇ ਵਰਕ ਬਹੁਤ ਡੀਸੈਂਟ ਹੈ ਤੇ ਨਾਲ Pure Chanderi ਦਾ ਹੀ ਦੁਪੱਟਾ ਰਹਿਣਾ। Pure Chanderi ਦਾ ਦੁਪੱਟਾ ਬਹੁਤ ਪਿਆਰੇ ਵਰਕ ਦੇ ਨਾਲ। ਵਰਕ ਦੇਖੋ ਕਿੰਨਾ ਪਿਆਰਾ, ਇਹ ਲੁੱਕ ਆ ਜਾਣੀ ਜੀ। ਪਿਆਰਾ ਵਰਕ ਸਾਰੇ ਦੁਪੱਟੇ ਤੇ। 4800 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। 4800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਇਸ ਦੇ ਵਿੱਚ ਬੜੇ ਸੋਹਣੇ ਕਲਰ ਹੈ ਆਪਣੇ ਕੋਲ। ਇਸ ਦੇ ਵਿੱਚ ਹੈਗਾ ਬੜਾ ਪਿਆਰਾ ਮਸਟਰਡ ਕਲਰ। ਮਸਟਰਡ ਵੀ ਕੋਈ ਅੱਖਾਂ ਨੂੰ ਚੁਭਣ ਵਾਲਾ ਰੰਗ ਨਹੀਂ ਹੈਗਾ, ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਸੇਮ ਜਿਹੜਾ ਤੁਹਾਨੂੰ ਪੀਚ ਪਿੰਕ ਦਿਖਾਇਆ ਮੈਂ, ਇਹਦੇ ਨਾਲ ਦਾ ਹੀ ਹੈ ਜੀ ਸੇਮ। ਨੀਚੇ ਤੋਂ ਦੇਖਿਓ, ਬਹੁਤ ਸੋਹਣਾ ਕਰੀਮ ਥ੍ਰੈਡ ਦੇ ਨਾਲ ਸਾਰਾ ਵਰਕ, ਇਹ ਸਾਰਾ ਵਰਕ ਕੀਤਾ ਹੋਇਆ ਸ਼ਰਟ ਤੇ। ਘੇਰਾ ਵੀ ਬੜਾ ਸੋਹਣਾ ਹੈਵੀ ਬਣਿਆ। Pure Chanderi ਦੀ ਸ਼ਰਟ ਹੈ ਜੀ ਇਹ, ਪਿਓਰ ਕਾਟਨ ਦੀ ਬਾਟਮ ਨਾਲ ਤੇ Pure Chanderi ਦਾ ਹੀ ਦੁਪੱਟਾ ਬਹੁਤ ਪਿਆਰੇ ਵਰਕ ਦੇ ਨਾਲ। ਬਿਲਕੁਲ ਲਾਈਟ weight, ਬਹੁਤ ਪਿਆਰਾ ਚੰਦੇਰੀ ਹੈ ਜੀ, ਗਰਮੀਆਂ ਦੇ ਪਾਉਣ ਲਈ ਹੈ ਜੀ ਫੈਬਰਿਕ। ਕਈ ਪੁੱਛ ਲੈਂਦੇ ਵੀ ਗਰਮੀਆਂ ਦਾ ਹੀ ਹੈ, ਤੇ ਜਦੋਂ ਤੁਸੀਂ ਲਾਈਨਿੰਗ ਲਗਾ ਕੇ ਵੀ ਬਣਵਾਓਗੇ ਤਾਂ ਵੀ ਬਿਲਕੁਲ ਨਹੀਂ ਪਤਾ ਲੱਗਣਾ ਵੀ ਇਹ ਲਾਈਨਿੰਗ ਲਾਈ ਹੋਈ ਆਪਾਂ ਨੇ ਸ਼ਰਟ ਨੂੰ। ਬਹੁਤ ਹੀ ਲਾਈਟ weight ਦੇ ਵਿੱਚ ਇਹ ਸੂਟ ਬਣਦਾ ਹੈ। 4800 ਪ੍ਰਾਈਸ ਹੈ ਜੀ। ਬੜਾ ਸੋਹਣਾ ਮਸਟਰਡ ਜਿਹਾ ਕਲਰ ਦੇ ਵਿੱਚ ਦਿਖਾਇਆ, ਇਹਦੇ ਵਿੱਚ ਹੀ ਹੈਗਾ ਸੇਮ ਦੇ ਵਿੱਚ ਆਪਣੇ ਕੋਲ ਫਰੋਜ਼ੀ ਕਲਰ।
ਬੜਾ ਸੋਹਣਾ ਜਿਹਾ ਫਰੋਜ਼ੀ ਰੰਗ ਹੈ, ਜਿਹੜਾ ਪ੍ਰੋਪਰ ਅਸਲੀ ਫਰੋਜ਼ੀ ਕਲਰ ਹੁੰਦਾ, ਉਹ ਵਾਲਾ ਕਲਰ ਹੈ। ਵਰਕ ਸੇਮ ਜਿਹੜਾ ਪੀਚ ਪਿੰਕ ਦਿਖਾਇਆ, ਮਸਟਰਡ ਦਿਖਾਇਆ, ਉਹਨਾਂ ਦੇ ਨਾਲ ਦਾ ਹੀ ਸੂਟ ਹੈ ਜੀ ਇਹ ਫਰੋਜ਼ੀ। ਘੇਰੇ ਤੇ ਵੀ ਪ੍ਰੋਪਰ ਵਰਕ, ਲੇਸ ਦੀ ਡਿਜ਼ਾਈਨਿੰਗ ਹੈ। Pure Chanderi ਦੇ ਵਿੱਚ ਇਹ ਸ਼ਰਟ ਆ ਗਈ, ਫਰੋਜ਼ੀ ਕਲਰ ਦੀ ਬਾਟਮ ਪਿਓਰ ਕਾਟਨ ਦੇ ਵਿੱਚ ਤੇ ਨਾਲ ਹੈਗਾ ਬੜਾ ਹੀ ਪਿਆਰਾ ਦੁਪੱਟਾ। ਦੁਪੱਟੇ ਤੇ ਵੀ ਬਹੁਤ ਪਿਆਰਾ ਸੋਹਣਾ ਵਰਕ ਹੋਇਆ, ਦੇਖੋ ਸਾਰੇ ਤੇ। ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ, ਚਾਹੇ ਸਲਵਾਰ ਸੂਟ ਬਣਾ ਲਓ, ਚਾਹੇ ਪਲਾਜ਼ੋ ਸੂਟ ਹੈ, ਉਹ ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ ਨਾਲ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਦੇਖੋ ਫਰੋਜ਼ੀ ਕਲਰ, ਬਹੁਤ ਸੋਹਣਾ ਜਿਹਾ ਫਰੋਜ਼ੀ ਹੈ। 4800 ਪ੍ਰਾਈਸ ਹੈ ਜੀ। ਤਿੰਨ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਮੈਂ, ਤਿੰਨ ਕਲਰ 4800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਡਾਰਕ ਮਸਟਰਡ ਕਲਰ, ਜਿਹੜਾ ਥੰਦਾ ਪੀਲਾ ਰੰਗ ਹੁੰਦਾ ਡਾਰਕ ਦੇ ਵਿੱਚ, ਉਹਦੇ ਵਿੱਚ ਹੈ ਜੀ ਸੂਟ। ਇਹ Pure Chanderi 'ਚ ਹੀ ਹੈ। ਨੈਕ ਤੇ ਬਹੁਤ ਸੋਹਣੀ ਡਿਜ਼ਾਈਨਿੰਗ, ਸਾਰੀ ਸ਼ਰਟ ਤੇ ਬਹੁਤ ਸੋਹਣਾ ਵਰਕ ਹੋਇਆ। ਇਹ ਦੇਖੋ, ਬਲੂ ਕਲਰ ਦੇ ਨਾਲ ਬਹੁਤ ਹੀ ਪਿਆਰੀ ਲੁੱਕ ਆ ਰਹੀ ਹੈ ਬਲੂ ਤੇ ਮਸਟਰਡ ਦੀ, ਕਿਉਂਕਿ ਵਰਕ ਹੀ ਬਹੁਤ ਪਿਆਰਾ ਹੋਇਆ ਇਹਦੇ ਤੇ। ਦੇਖੋ ਵਰਕ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ, ਸੋਹਣਾ ਵਰਕ ਹੈ। ਨਾਲ ਬਾਟਮ।
ਫਰੋਜ਼ੀ ਰੰਗ ਦਿਖ ਰਿਹਾ।
ਨੀਚੇ ਇਸ ਦੇ ਨੀਚੇ ਵੀ ਆਪਾਂ ਬਾਟਮ ਲਗਾ ਦਿੰਨੇ ਆ, ਕਿਉਂਕਿ ਵਿੱਚ ਦੂਜੇ ਸੂਟ ਦਾ ਐਵੇਂ ਕਲਰ ਦਿਖਦਾ ਰਹਿੰਦਾ, ਫਿਰ ਐਗਜ਼ੈਕਟ ਕਲਰ ਜਿਹੜਾ ਉੱਪਰ ਸੂਟ ਆਪਾਂ ਰੱਖਿਆ ਹੁੰਦਾ, ਉਹ ਸੂਟ ਦਾ ਕਲਰ ਨਹੀਂ ਪਤਾ ਚੱਲਦਾ। ਇਹ ਦੇਖੋ, ਇਹ ਲੁੱਕ ਮੈਂ ਹੁਣ ਤੁਹਾਨੂੰ ਦੁਬਾਰਾ ਦਿਖਾ ਦਿੰਨੀ ਆ। ਬਹੁਤ ਪਿਆਰਾ Pure Chanderi ਦੀ ਸ਼ਰਟ, ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਕਲਰ ਹੀ ਬਹੁਤ ਪਿਆਰਾ, ਬਲੂ ਥ੍ਰੈਡ ਦੇ ਨਾਲ ਵਰਕ। ਇਹ ਆ ਗਈ ਆਪਣੀ ਤੇ ਨਾਲ ਚੰਦੇਰੀ ਦਾ ਹੀ ਦੁਪੱਟਾ ਜੀ। ਨਾਲ ਦੁਪੱਟੇ ਤੇ ਬੜਾ ਪਿਆਰਾ ਵਰਕ ਹੋਇਆ ਵਿੱਚ ਸਾਰੇ ਦੁਪੱਟੇ ਦੇ, ਤੇ ਫੋਰ ਸਾਈਡ ਵੀ ਦੇਖੋ ਕਿੰਨੀ ਪਿਆਰੀ ਵੇਲ ਵੀ ਬਣੀ ਹੋਈ ਹੈ ਤੇ ਨਾਲ ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ ਇਹ ਲੁੱਕ ਆ ਜਾਣੀ ਸੂਟ ਦੀ। 4800 ਪ੍ਰਾਈਸ ਹੈ ਜੀ, 4800 ਪ੍ਰਾਈਸ ਹੈ ਵਾਲੇ ਸੂਟ ਦਾ। ਇਹਦੇ ਵਿੱਚ ਹੈਗਾ ਬੜਾ ਪਿਆਰਾ ਗਾਜਰੀ ਕਲਰ, ਬਹੁਤ ਸੋਹਣਾ ਪਿੰਕ ਗਾਜਰੀ ਜਿਹਾ ਕਲਰ ਹੈ, ਡਿਫਰੈਂਟ ਜਿਹਾ ਹੀ। Pure Chanderi ਦੇ ਵਿੱਚ ਨੈਕ ਤੇ ਬੜੀ ਪਿਆਰੀ ਡਿਜ਼ਾਈਨਿੰਗ ਹੈ, ਵਰਕ ਕੀਤਾ ਹੋਇਆ ਨੈਕ ਤੇ, ਵਿੱਚ ਵੀ ਸਾਰੀ ਸ਼ਰਟ ਦੇ ਵਿੱਚ ਵਰਕ ਹੈ। ਨੀਚੇ ਘੇਰੇ ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਵਰਕ।
ਇਹ ਆ ਗਈ ਸ਼ਰਟ, ਨਾਲ ਪਲੇਨ ਬਾਟਮ ਤੇ ਚੰਦੇਰੀ ਦਾ ਹੀ ਦੁਪੱਟਾ, ਫੋਰ ਸਾਈਡ ਵੇਲ। ਦੇਖੋ, ਇੱਕ ਸਾਈਡ ਬਰੀਕ ਵੇਲ ਬਣੀ ਹੋਈ ਹੈ, ਇੱਕ ਸਾਈਡ ਪੂਰੀ ਇਹ ਚੌੜੀ ਵੇਲ ਬਣੀ ਹੋਈ ਹੈ। ਦੇਖੋ, ਵਿੱਚ ਵੀ ਸਾਰੇ ਦੁਪੱਟੇ ਤੇ ਵਰਕ ਹੈ ਜੀ। ਇਹ ਲੁੱਕ ਆ ਜਾਣੀ ਸੂਟ ਦੀ 4800 ਪ੍ਰਾਈਸ ਦੇ ਨਾਲ, 4800 ਪ੍ਰਾਈਸ ਹੈ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬਲੂ ਕਲਰ, ਬਲੂ ਕਲਰ ਹੈ, ਡਾਰਕ ਜਿਹਾ ਬੜਾ ਸੋਹਣਾ ਬਲੂ ਕਲਰ, Pure Chanderi ਦੀ ਸ਼ਰਟ, ਨੈਕ ਤੇ ਬੜਾ ਪਿਆਰਾ ਵਰਕ, ਘੇਰੇ ਤੇ ਸਾਰਾ ਇਹ ਵਰਕ ਕੀਤਾ ਹੋਇਆ। ਪਲੇਨ ਬਾਟਮ ਤੇ ਨਾਲ ਹੈਗਾ ਚੰਦੇਰੀ ਦਾ ਹੀ ਦੁਪੱਟਾ ਸੋਹਣੇ ਵਰਕ ਦੇ ਨਾਲ। ਇਹ ਲੁੱਕ ਆ ਜਾਣੀ ਸੂਟ 4800 ਪ੍ਰਾਈਸ ਦੇ ਨਾਲ, 4800 ਪ੍ਰਾਈਸ ਹੈ ਜੀ। ਇਹ ਤਿੰਨ ਸੂਟ ਇੱਕ ਡਿਜ਼ਾਈਨ 'ਚ ਦਿਖਾਇਆ ਮੈਂ, 4800 ਪ੍ਰਾਈਸ ਦੇ ਨਾਲ, 4800 ਪ੍ਰਾਈਸ ਹੈ ਜੀ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ ਆਪਾਂ। ਹੁਣ ਥੋੜਾ ਜਿਹਾ ਲਾਈਟ ਕਲਰ ਦੇ ਵਿੱਚ ਦਿਖਾਵਾਂਗੇ ਸੂਟ ਤੁਹਾਨੂੰ। ਪਹਿਲਾਂ ਮੈਂ ਤੁਹਾਨੂੰ ਕਰੀਮ ਦਿਖਾ ਦਿੰਨੀ ਆ ਕਿ ਫਿਰ ਦੂਜੇ ਸੂਟ ਦਾ ਕਈ ਵਾਰੀ ਕਲਰ ਆਉਣ ਲੱਗ ਜਾਂਦਾ। ਬੜਾ ਸੋਹਣਾ ਕਰੀਮ, ਬਹੁਤ ਪਿਆਰਾ ਜਿਹਾ ਕਰੀਮ ਹੈ, Pure Chanderi ਦੇ ਵਿੱਚ ਹੀ। ਇਹ ਦੇਖੋ, ਨੈਕ ਤੇ ਸਾਰਾ ਵਰਕ ਹੈ, ਬਹੁਤ ਸੋਹਣਾ ਹੈਂਡ ਵਰਕ ਹੋਇਆ ਵਿੱਚ, ਮਸ਼ੀਨੀ ਵਰਕ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਪਿੰਟੈਕਸ ਪਏ ਹੋਏ ਆ ਤੇ ਨੀਚੇ ਦੇਖ ਸਕਦੇ ਹੋ ਘੇਰੇ ਤੱਕ ਪੂਰਾ ਹੈਵੀ ਵਰਕ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ, ਆਫ ਵਾਈਟ ਕਲਰ ਹੈ ਤੇ ਇੱਕ ਪਿਓਰ ਕਾਟਨ ਦੀ ਬਾਟਮ ਹੈ ਜੀ ਨਾਲ ਤੇ Pure Chanderi ਦਾ ਹੀ ਦੁਪੱਟਾ ਬਹੁਤ ਸੋਹਣੇ ਵਰਕ ਦੇ ਨਾਲ। ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ। 5200 ਪ੍ਰਾਈਸ ਹੈ ਜੀ, 5200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਕਲਰ ਬੜੇ ਪਿਆਰੇ ਪਿਆਰੇ ਆ। ਇਹਦੇ ਵਿੱਚ ਹੈਗਾ ਪਿੰਕ ਪਿਆਜੀ ਕਲਰ, ਅਨੀਅਨ ਪਿੰਕ ਕਲਰ, ਬਿਲਕੁਲ ਲਾਈਟ ਜਿਹਾ, ਜਿਹੜਾ ਡਸਟੀ ਜੇ ਟੋਨ ਤੇ ਹੁੰਦਾ, ਉਹ ਵਾਲਾ ਕਲਰ ਹੈ ਜੀ। Pure Chanderi ਦੇ ਵਿੱਚ ਹੈ ਜੀ ਸੂਟ। ਦੇਖੋ, ਨੈਕ ਤੇ ਬੜਾ ਪਿਆਰਾ ਵਰਕ ਹੈ, ਪਿੰਟੈਕਸ ਡਿਜ਼ਾਈਨ ਦੇ ਨਾਲ ਹੈਵੀ ਘੇਰਾ ਬਣਿਆ, ਬਹੁਤ ਪਿਆਰਾ ਵਰਕ ਹੈ।
ਬੜਾ ਸੋਹਣਾ ਸੋਬਰ ਜਿਹੇ ਕਲਰ ਦੇ ਵਿੱਚ ਸੂਟ, ਪਿਓਰ ਕਾਟਨ ਦੀ ਬਾਟਮ ਨਾਲ ਤੇ ਨਾਲ Pure Chanderi ਦਾ ਹੀ ਦੁਪੱਟਾ, ਬਹੁਤ ਪਿਆਰੇ ਵਰਕ ਦੇ ਨਾਲ। ਬਹੁਤ ਸੋਹਣਾ ਵਰਕ ਹੋਇਆ ਦੇਖੋ ਦੁਪੱਟੇ ਤੇ। 5200 ਪ੍ਰਾਈਸ ਦੇ ਨਾਲ, 5200 ਪ੍ਰਾਈਸ ਹੈ ਜੀ। ਨੈਕਸਟ ਹੈਗਾ ਇਹਦੇ ਵਿੱਚ ਪਿਸਤਾ ਗ੍ਰੀਨ ਕਲਰ, ਸੇਮ ਦੇ ਵਿੱਚ ਪਿਸਤਾ ਗ੍ਰੀਨ ਕਲਰ ਹੈ। ਪਿਆਰਾ ਵਰਕ ਹੋਇਆ ਸ਼ਰਟ ਤੇ। ਨੈਕ ਬੜੀ ਪਿਆਰੀ ਬਣੀ ਹੈ ਬਟਨਸ ਦੀ ਡਿਜ਼ਾਈਨਿੰਗ ਦੇ ਨਾਲ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ, ਹੈਵੀ ਘੇਰਾ, ਬਹੁਤ ਪਿਆਰਾ ਵਰਕ। Pure Chanderi ਤੇ ਸੂਟ ਹੈ ਜੀ, ਬਿਲਕੁਲ Pure Chanderi ਤੇ। ਤੇ ਨਾਲ ਹੈਗੀ ਹੈ ਪਿਓਰ ਕਾਟਨ ਦੀ ਬਾਟਮ ਤੇ ਦੁਪੱਟਾ। ਦੇਖੋ ਕਿੰਨਾ ਪਿਆਰਾ ਸੂਟ ਹੈ, ਸੋਹਣੇ ਵਰਕ ਦੇ ਨਾਲ। ਇਹ ਲੁੱਕ ਆ ਜਾਣੀ। 5200 ਪ੍ਰਾਈਸ ਹੈ ਜੀ, 5200 ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਤਿੰਨ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਆ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਫਰੋਜ਼ੀ, ਡਾਰਕ ਫਰੋਜ਼ੀ ਕਲਰ ਹੁੰਦਾ ਜਿਹੜਾ ਥੋੜਾ ਜਿਹਾ ਮੋਰ ਪੰਖੀ ਟੋਨ ਤੇ, ਉਹਦੇ ਵਿੱਚ ਹੈ ਜੀ ਇਹ ਸੂਟ ਆਪਣਾ। ਦੇਖੋ ਨੈਕ ਤੇ ਬਹੁਤ ਸੋਹਣਾ ਵਰਕ, ਬਹੁਤ ਪਿਆਰੀ ਨੈਕ ਬਣੀ ਹੈ, ਪਿਆਰਾ ਵਰਕ, ਪੈਚ ਵਰਕ ਹੋਇਆ ਨੈਕ ਤੇ ਕਰੀਮ ਥ੍ਰੈਡ ਦੇ ਨਾਲ। ਘੇਰੇ ਤੇ ਵੀ ਵਰਕ ਹੈ ਜੀ, ਬਹੁਤ ਸੋਹਣਾ ਪਿਆਰਾ ਵਰਕ ਘੇਰੇ ਤੇ ਹੋਇਆ। Pure Chanderi ਤੇ ਹੈ ਜੀ ਸੂਟ ਇਹ ਆਪਣਾ, ਤੇ ਨਾਲ ਪਿਓਰ ਕਾਟਨ ਦੀ ਬਾਟਮ ਤੇ ਨਾਲ ਹੈਗਾ ਬਹੁਤ ਪਿਆਰਾ ਚੰਦੇਰੀ ਦਾ ਹੀ ਦੁਪੱਟਾ। ਦੁਪੱਟਾ ਕਿੰਨਾ ਪਿਆਰਾ ਹੈ। ਇੱਕ ਸਾਈਡ ਪੂਰਾ ਹੈਵੀ ਵਰਕ ਹੋਇਆ, ਜਿਵੇਂ ਘੇਰੇ ਤੇ ਹੋਇਆ ਪੂਰਾ ਹੈਵੀ ਵਰਕ ਹੈ ਜੀ ਇਹ ਹੈਂਡ ਵਰਕ ਦੇ ਵਿੱਚ, ਤੇ ਬਾਕੀ ਸਾਈਡ ਸਾਰਾ ਕੱਟ ਵਰਕ ਹੋਇਆ ਜੀ ਦੁਪੱਟੇ ਤੇ। ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ 5400 ਪ੍ਰਾਈਸ ਦੇ ਨਾਲ। ਸਾਰਾ ਹੈਂਡ ਵਰਕ ਹੋਇਆ ਹੋਇਆ ਜੀ, ਸਾਰਾ ਹੱਥ ਦਾ ਕੰਮ ਹੈ ਇਹਦੇ ਤੇ। ਦੇਖੋ ਕਿੰਨਾ ਪਿਆਰਾ ਸੂਟ ਹੈ, 5400 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਪਰਪਲ ਕਲਰ, ਸੇਮ ਦੇ ਵਿੱਚ ਪਰਪਲ ਕਲਰ ਹੈ ਜੀ ਸੇਮ ਚ। ਨੈਕ ਤੇ ਬਹੁਤ ਸੋਹਣਾ ਪੈਚ ਵਰਕ ਨੈਕ ਤੇ ਹੋਇਆ, ਸਾਰਾ ਹੈਂਡ ਵਰਕ ਹੈ ਜੀ। ਘੇਰੇ ਤੇ ਬਹੁਤ ਸੋਹਣਾ ਹੈਵੀ ਵਰਕ ਘੇਰੇ ਤੇ ਆ ਜਾਣਾ। Pure ਕਾਟਨ ਦੀ ਬਾਟਮ ਤੇ ਨਾਲ ਦੁਪੱਟੇ ਤੇ ਵਰਕ, Pure Chanderi ਦਾ ਦੁਪੱਟਾ। ਇਹ ਲੁੱਕ ਆ, ਬਹੁਤ ਸੋਹਣਾ ਲਾਈਟ weight ਦੇ ਵਿੱਚ Pure Chanderi ਦੇ ਵਿੱਚ ਦੁਪੱਟਾ। 5400 ਪ੍ਰਾਈਸ ਦੇ ਨਾਲ, 5400 ਪ੍ਰਾਈਸ ਹੈ। ਨੈਕਸਟ ਆ ਗਿਆ ਬੜਾ ਪਿਆਰਾ ਜਿਹਾ ਯੈਲੋ ਕਲਰ, ਬਹੁਤ ਸੋਹਣਾ ਬ੍ਰਾਈਟ ਯੈਲੋ ਕਲਰ ਹੈ। Pure Chanderi ਦੀ ਸ਼ਰਟ, ਕਰੀਮ ਥ੍ਰੈਡ ਦੇ ਨਾਲ ਇਹ ਸਾਰਾ ਵਰਕ ਕੀਤਾ ਹੋਇਆ। ਦੇਖੋ, ਘੇਰੇ ਤੇ ਹੈਵੀ ਵਰਕ ਹੈ। ਪਿਓਰ ਕਾਟਨ ਦੀ ਬਾਟਮ ਨਾਲ ਤੇ ਬੜਾ ਪਿਆਰਾ Pure Chanderi ਦਾ ਹੀ ਦੁਪੱਟਾ। ਇਹ ਲੁੱਕ ਆ ਜਾਣੀ ਦੁਪੱਟੇ ਤੇ, ਦੇਖੋ ਕਿੰਨਾ ਪਿਆਰਾ ਵਰਕ ਹੈ। 5400 ਪ੍ਰਾਈਸ ਦੇ ਨਾਲ, 5400 ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ, ਦੇਖੋ ਕਿੰਨਾ ਸੋਹਣਾ ਡਿਫਰੈਂਟ ਜਿਹਾ ਕਲਰ ਹੈ ਜੀ ਇਹ। ਲੁੱਕ ਆ ਜਾਣੀ ਸੂਟ ਦੀ, ਨੈਕ ਤੇ ਸਾਰਾ ਵਰਕ, ਬਹੁਤ ਪਿਆਰਾ ਨੈਕ ਬਣਿਆ। ਇਹ ਘੇਰੇ ਤੇ ਵਰਕ ਆ ਜਾਣਾ, ਪਿਆਰਾ ਵਰਕ ਘੇਰੇ ਤੇ ਹੈ, ਨੈਕ ਤੇ। ਬਿਲਕੁਲ Pure Chanderi ਦੇ ਵਿੱਚ ਸ਼ਰਟ ਤੇ ਨਾਲ ਪਿਓਰ ਕਾਟਨ ਦੀ ਬਾਟਮ ਤੇ ਨਾਲ ਹੈਗਾ ਚੰਦੇਰੀ ਦਾ ਹੀ ਦੁਪੱਟਾ ਪਿਆਰੇ ਵਰਕ ਦੇ ਨਾਲ। ਇੱਕ ਸਾਈਡ ਹੈਵੀ ਵਰਕ ਹੋਇਆ, ਬਾਕੀ ਤਿੰਨੋਂ ਸਾਈਡ ਕੱਟ ਵਰਕ ਹੋਇਆ ਜੀ। 5400 ਪ੍ਰਾਈਸ ਹੈ, 5400 ਪ੍ਰਾਈਸ ਦੇ ਨਾਲ ਇਹ ਸੂਟ। ਮੈਂ ਤੁਹਾਨੂੰ ਪੂਰੇ ਡਿਜ਼ਾਈਨਰ ਵਰਕ ਵਾਲੇ ਸੂਟ ਦਿਖਾਏ ਆ Pure Chanderi ਦੇ, ਤੇ ਇੱਕ Pure Chanderi ਦਾ ਤੁਹਾਨੂੰ ਪ੍ਰਿੰਟ ਸੂਟ ਦਿਖਾਣਾ। ਆਏ ਤਾਂ ਸੀਗੇ ਸਾਡੇ ਕੋਲ ਸੂਟ, ਪਰ ਇਹ ਐਵੇਂ ਨਿਕਲ ਗਏ ਸੂਟ। ਬਿਲਕੁਲ Pure Chanderi ਦੇ ਵਿੱਚ ਹੈ ਜੀ ਇਹ ਮੈਚਿੰਗ ਸੂਟ ਵਿਦਆਊਟ ਦੁਪੱਟਾ। ਬਹੁਤ ਪਿਆਰਾ, ਪੂਰਾ ਖੁੱਲਾ ਕੱਪੜਾ ਹੈ ਜੀ ਇਹ। ਅਰਜ ਵੀ ਕਾਫੀ ਜ਼ਿਆਦਾ, ਜਿੰਨਾ ਮਰਜ਼ੀ ਹੈਵੀ ਨਾਪ ਹੈ, ਈਜ਼ੀਲੀ ਬਣ ਜਾਣਾ, ਕਿਉਂਕਿ 2.5 ਮੀਟਰ ਤੋਂ ਵੀ ਪਲੱਸ ਇਹ ਸ਼ਰਟ ਹੈ ਆਪਣੀ। ਇਹ ਦੇਖੋ ਕਿੰਨਾ ਪਿਆਰਾ, ਬਿਲਕੁਲ Pure Chanderi ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹਨੂੰ ਆਪਾਂ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਜਿਵੇਂ ਮਰਜ਼ੀ ਇਹਦੀ ਡਿਜ਼ਾਈਨਿੰਗ ਕਰ ਸਕਦੇ ਹਾਂ। ਵਿਦਆਊਟ ਦੁਪੱਟਾ, ਨਾਲ ਮੈਚਿੰਗ ਬਹੁਤ ਬਰੀਕ ਪ੍ਰਿੰਟ ਦੇ ਵਿੱਚ, ਸੇਮ ਇਹੀ ਵਾਲਾ ਪ੍ਰਿੰਟ ਦੇਖੋ ਬਰੀਕ ਦੇ ਵਿੱਚ ਬਾਟਮ ਤੇ। ਬਿਲਕੁਲ Pure Chanderi ਦੇ ਵਿੱਚ ਵਿਦਆਊਟ ਦੁਪੱਟਾ ਇਹ ਸੂਟ ਹੈ ਆਪਣਾ 2500 ਪ੍ਰਾਈਸ ਦੇ ਵਿੱਚ, 2500 ਪ੍ਰਾਈਸ ਦੇ ਨਾਲ ਇਹ ਬਿਨਾਂ ਦੁਪੱਟੇ ਤੋਂ ਸੂਟ ਹੈ। ਜਿਵੇਂ ਮਰਜ਼ੀ ਆਪਾਂ ਟਾਈ ਐਂਡ ਡਾਈ ਦੁਪੱਟਾ ਕਰਵਾ ਕੇ ਇਹਦੇ ਨਾਲ ਡਿਜ਼ਾਈਨਿੰਗ ਜਿਵੇਂ ਦੀ ਮਰਜ਼ੀ ਕਰਵਾ ਸਕਦੇ ਹਾਂ ਜੀ ਆਪਾਂ ਇਹ ਸੂਟ ਦੀ। ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਜਿਵੇਂ ਮਰਜ਼ੀ ਸਟਿਚ ਕਰ ਸਕਦੇ ਹਾਂ ਜੀ ਸੂਟ ਨੂੰ। 2500 ਪ੍ਰਾਈਸ ਹੈ ਜੀ ਇਹਦਾ, 2500 ਪ੍ਰਾਈਸ ਦੇ ਨਾਲ।
ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.